ਦੋਸਤੋ, ਸਾਰੇ ਵੀਰਾਂ ਦਾ ਫੇਸਬੁੱਕ, YouTube ਤੇ ਸਵਾਗਤ ਹੈ ਜੀ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਲੈ ਕੇ ਆਏ ਆ ਟਰੈਕਟਰ ਤੇ ਪਹਿਲਾਂ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਈ।
ਤੇ ਕੀ ਨਾਮ ਹੈ ਜੀ ਆਪਣਾ?
ਜਗਜੀਤ ਸਿੰਘ ਹੈ ਜੀ।
ਠੀਕ ਹੈ, ਤੇ ਪਿੰਡ ਜੀ?
ਪਿੰਡ ਮੌੜ ਖੁਰਦ।
ਮੌੜ ਖੁਰਦ। ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
9915517331।
ਦੁਬਾਰੇ ਫੇਰ ਬੋਲ ਦਿਓ ਜੀ।
9915517331।
ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਤੇ ਆਪਣਾ ਇਹ ਦੱਸ ਦਿਓ ਜੀ ਇਹ।
ਇੱਕ ਹੋਰ ਭਰ ਲੈ ਨੰਬਰ।
ਠੀਕ ਹੈ ਜੀ।
9463595027।
ਇਹ ਦੂਜਾ ਨੰਬਰ ਹੈ ਜੀ। ਤੇ ਬਾਕੀ ਸਿਰੇ ਆਪਣੀ ਲੋਕੇਸ਼ਨ ਦੱਸ ਦਿਓ ਜੀ, ਇਹ ਕਿੱਥੇ ਹੁੰਦੇ ਆ, ਕਾਇ ਨੰਬਰ ਪਲਾਟ ਹੈ ਜੀ ਇਹ?
ਉਹਦਾ ਪੰਪ।
ਤਲਵੰਡੀ ਸਾਬੋ ਟਰੈਕਟਰ ਮੰਡੀ ਪੰਪ ਨੂੰ ਸਾਹਮਣੇ, ਪੈਟਰੋਲੀਅਮ ਪੰਪ, ਭਾਰਤੀ ਪੈਟਰੋਲੀਅਮ ਪੰਪ ਦੇ ਸਾਹਮਣੇ ਹੁੰਦੇ ਆ। ਤੇ ਬਾਕੀ ਸਿਰੇ ਊਂ ਕਿੱਥੇ ਹੁੰਦੇ ਆ ਬੁੱਧਵਾਰ ਤੋਂ ਬਿਨਾਂ ਜੀ?
ਬੁੱਧਵਾਰ ਤੋਂ ਐਂ ਕੁਛ ਤਾਂ ਪਿੰਡ ਹੀ ਹੁੰਦੇ ਨੇਗੇ।
ਠੀਕ ਹੈ ਜੀ।
ਤੇ ਕੁਛ ਇੱਥੇ ਨੌਰੇ ਚ ਰੱਖਦੇ ਨੇ, ਸਾਹਮਣੇ ਨੌਰੇ ਤੋਂ।
ਠੀਕ ਹੈ, ਇੱਥੇ ਸਾਹਮਣੇ ਨੌਰੇ ਚ ਲਾਉਂਦੇ ਆ। ਤੇ ਬਾਕੀ ਸਿਰੇ ਫੋਨ ਕਰਕੇ ਆਵੇ, ਤੁਸੀਂ ਟਰੈਕਟਰ ਦਿਖਾ ਦਿਓਗੇ ਜੀ?
ਦਿਖਾਵਾਂਗੇ, ਦਿਖਾਵਾਂਗੇ ਪੱਕਾ।
ਠੀਕ ਹੈ, ਇੱਧਰ ਆ ਗਿਆ ਜੀ ਸੋਨਾਲੀਕਾ ਟਰੈਕਟਰ, ਸੋਨਾਲੀਕਾ 50 ਦਾ ਟਰੈਕਟਰ ਜੀ, ਦੇਖ ਸਕਦੇ ਹੋ। 3 ਸਪੀਡ ਹੈ ਜੀ ਇਹ?
ਹਾਂਜੀ, ਹਾਂਜੀ।
3 ਸਪੀਡ ਹੈ ਜੀ। ਸਿਕੰਦਰ ਦੇਖ ਸਕਦੇ ਹੋ, 55 HP, ਜਮਾ ਨਵਾਂ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਟਾਇਰ ਕਿੰਨੇ ਕੁ ਪਏ ਆ ਬਾਈ ਇਹਦੇ?
80 ਕੁ ਪੈਸੇ ਟਾਇਰ।
80 ਕੁ ਪੈਸੇ ਟਾਇਰ ਹੈ ਜੀ ਟਰੈਕਟਰ ਦੇ, ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਜੀ, 22 ਮਾਡਲ, ਰੇਟ ਹੈ 6,25,000 ਰੁਪਿਆ। ਤੇ ਬਾਕੀ ਸਿਰੇ ਆਪਾਂ ਬਾਈ ਮੌਕੇ ਤੇ ਦੇਣਾ ਕਿੰਨੇ ਦਾ ਜੀ?
ਬਸ ਬਾਹਲੀਆਂ ਵਾਧਾ ਘਾਟਾ ਨਹੀਂ, 6 ਲੱਖ ਦੇ ਦੇ ਦਿਆਂਗੇ।
ਬਾਈ ਕਹਿੰਦਾ 6 ਲੱਖ ਰੁਪਏ ਦਾ ਦੇ ਦਾਂਗੇ, ਬਾਹਲੀਆਂ ਵਾਧਾ ਘਾਟਾ ਨਹੀਂ ਬਾਈ, ਦੇਖ ਸਕਦੇ ਹੋ। ਬਾਕੀ ਸਿਰੇ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਜੀ, ਮੌਕੇ ਤੇ ਮਾਣ ਤਾਣ ਕਰ ਦੋਗੇ?
ਕਰ ਦਿਆਂਗੇ ਉਹੀ ਆਪਾਂ।
ਬਾਈ ਕਹਿੰਦਾ ਬਾਕੀ ਸਿਰੇ ਜੇ ਕੋਈ ਵੀਡੀਓ ਦੇਖ ਕੇ ਆਉਂਦਾ, ਸ਼ੇਅਰ ਕਰਕੇ ਆਉਂਦਾ, ਉਹੋ ਜਿਹਾ ਮਾਣ ਤਾਣ ਮੌਕੇ ਤੇ ਕਰ ਦਿਆਂਗੇ, ਪੂਰਾ ਵਧੀਆ ਮਾਣ ਤਾਣ ਕਰ ਦੂ। ਜੇ ਕਿਸੇ ਵੀਰ ਨੇ ਸੋਨਾਲੀਕਾ ਲੈਣਾ ਹੈ ਜੀ, ਦੇਖ ਸਕਦੇ ਹੋ। ਇਹਦੇ ਨਾਲ ਨਾਲ ਇੱਧਰ ਆ ਗਿਆ ਸੋਨਾਲੀਕਾ 60 ਦਾ ਜੀ, 60 ਦਾ ਸੋਨਾਲੀਕਾ ਜੀ, 21 ਮਾਡਲ, ਦੇਖ ਸਕਦੇ ਹੋ। 6,65,000 ਰੁਪਿਆ ਰੇਟ ਹੈ ਜੀ। ਕੋਕਾ ਪੀਸ ਹੈ ਜਮਾ, ਟਰੈਕਟਰ ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਜੀ। ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਦੇਖ ਸਕਦੇ ਹੋ, ਸਾਈਡ ਗੇਅਰ ਜੀ, 60 HP ਚ ਆ ਗਿਆ ਇਹ, 60 ਚ ਹੀ ਆ ਗਿਆ ਬਾਈ, ਪੰਜਾਬ ਨੰਬਰ ਹੈ ਜੀ। ਇਹ ਕਿੰਨੇ ਦਾ ਦੇਣਾ ਜੀ ਆਪਾਂ ਮੌਕੇ ਤੇ?
ਇਹ ਦੇ ਦਾਂਗੇ ਭਾਈ 6,40,000 ਦਾ।
6,40,000 ਰੁਪਏ ਦਾ ਦੇ ਦਾਂਗੇ। ਬਾਈ ਕਹਿੰਦਾ 25,000 ਰੁਪਿਆ ਡਿਸਕਾਊਂਟ ਕਰਤਾ ਜੀ। ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਜਮਾ ਨਵਾਂ ਟਰੈਕਟਰ ਪਿਆ ਹੈਗਾ। ਇਹਦੇ ਨਾਲ ਨਾਲ ਆ ਗਿਆ ਜੀ ਇੱਧਰ 911, 911 98 ਮਾਡਲ ਜੀ, 2,45,000 ਰੁਪਿਆ ਰੇਟ ਹੈ। ਮੂਹਰਲੇ ਟਾਇਰ ਜਮਾ ਨਵੇਂ ਹੈ, ਮਗਰਲੇ ਪਏ ਆ ਜੀ 90 ਪੈਸੇ। ਇਹ ਵੀ ਟਰੈਕਟਰ ਬਾਈ ਓਰੀਜਨਲ ਆ ਸਾਰਾ ਕਿ ਪੇਂਟ ਹੋਇਆ ਹੋਇਆ?
ਮਗਰਾੜ ਦਾ ਵੀ ਪੇਂਟ ਹੋਇਆ।
ਕੱਲੇ ਮਗਰਿਆਟ ਪੇਂਟ ਹੋਇਆ ਜੀ, ਮਗਰਿਆਟ ਤੇ ਟੈਂਕੀ ਸ਼ੋਅ ਦਾ ਓਰੀਜਨਲ ਟਰੈਕਟਰ ਹੈ ਜੀ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ 911, ਪੂਰਾ ਚੰਗਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਇਹ ਕਿੰਨੇ ਦਾ ਦੇ ਦਿਆਂਗੇ ਜੀ ਆਪਾਂ?
ਇਹ ਆਪਾਂ ਦੇ ਦਿਆਂਗੇ 2 ਲੱਖ 15,000 ਦਾ।
2,15,000 ਦਾ ਮਿਲ ਜੂ ਜੀ। ਦੇਖ ਸਕਦੇ ਹੋ, 30,000 ਰੁਪਿਆ ਡਿਸਕਾਊਂਟ ਕਰਤਾ ਬਾਈ ਨੇ। ਸ਼ੋਅ ਸਾਰੀ ਓਰੀਜਨਲ ਹੈ, ਮਗਰਾੜ ਤੇ ਉਹ ਟੈਂਕੀ ਥੋੜੀ ਜੀ ਤਿਆਰ ਹੋਈ ਆ। ਟਰੈਕਟਰ ਜੇ ਕਿਸੇ ਵੀਰ ਨੇ ਲੈਣਾ, 98 ਮਾਡਲ ਜੀ। ਤੇ ਨੰਬਰ ਕਿੱਥੋਂ ਦਾ ਜੀ ਇਹਦਾ, ਹਰਿਆਣਾ ਕਿ ਪੰਜਾਬ?
ਇਹ ਆ ਰਾਜਸਥਾਨ ਨੰਬਰ ਹੈ ਜੀ।
ਰਾਜਸਥਾਨ ਨੰਬਰ ਹੈ ਜੀ। ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ। ਇਹਦੇ ਨਾਲ ਆ ਗਿਆ ਸੋਨਾਲੀਕਾ ਜੀ, 6 ਮਾਡਲ, 50 ਦਾ ਸੋਨਾਲੀਕਾ ਜੀ, 6 ਮਾਡਲ, ਸਿੰਪਲ ਸਟੀਅਰਿੰਗ, 2,85,000 ਰੁਪਿਆ ਰੇਟ ਹੈ। ਇਹਦੇ ਟਾਇਰ ਕਿੰਨੇ ਕੁ ਹੈ ਜੀ?
ਪੈਸੇ 80 ਕੁ ਪੈਸੇ ਮਗਰਲੇ, ਮੂਹਰਲੇ ਨਵੇਂ ਨੇ।
ਮੂਹਰਲੇ ਜਮਾ ਨਵੇਂ ਆ ਜੀ, ਮਗਰਲੇ 80 ਕੁ ਪੈਸੇ ਟਾਇਰ ਆ ਟਰੈਕਟਰ ਦੇ। ਇੰਜਨ ਗੇਅਰ ਦਾ ਓਕੇ ਹੈ ਜੀ?
ਪੂਰਾ ਪੂਰਾ ਜਮਾ।
ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੈ।
ਬੇਫਿਕਰ ਹੋ।
ਬੇਫਿਕਰ ਹੋ ਕੇ ਲੈ ਜਾਓ ਜੀ। ਤੇ ਇਹ ਮੌਕੇ ਤੇ ਕਿੰਨੇ ਦਾ ਦੇਣਾ ਜੀ? 2,85,000 ਰੁਪਿਆ ਡਿਮਾਂਡ ਹੈ।
2 ਲੱਖ ਤੇ 55,000 ਦਾ।
2,55,000 ਰੁਪਿਆ ਦੇ ਦਾਂਗੇ। ਅੱਜ ਬਾਈ ਨੇ ਪੂਰੇ ਵੱਡੇ ਆਫਰ ਹੀ ਕਰਤੇ ਬਾਈ, ਹਾਂ, ਪੂਰੇ ਵੱਡੇ ਆਫਰ ਕਰਤੇ ਜੀ ਬਾਈ ਨੇ। ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈਗਾ ਜੀ। ਜੇ ਕਿਸੇ ਵੀਰ ਨੇ ਲੈਣਾ, ਅੱਜ ਬਾਈ ਨੇ ਪੂਰੇ ਵੱਡੇ ਆਫਰ ਕਰਤੇ ਜੀ, ਦੇਖ ਸਕਦੇ ਹੋ। ਇੱਧਰ ਫੇਰ ਆ ਗਿਆ ਸੋਨਾਲੀਕਾ, ਇੱਧਰ ਫੇਰ ਆ ਗਿਆ ਜੀ ਸੋਨਾਲੀਕਾ, ਦੇਖ ਸਕਦੇ ਹੋ ਜੀ, 50 ਦਾ, 2020 ਮਾਡਲ ਜੀ, 6,15,000 ਰੁਪਿਆ ਰੇਟ ਹੈ ਜੀ। ਚੇਂਜਰ ਵਾਲਾ ਆ ਗਿਆ ਹਨਾ ਬਾਈ? ਚੇਂਜਰ ਵਾਲਾ ਆ ਗਿਆ ਜੀ, 55 HP ਚ। ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਨਵਾਂ ਟਰੈਕਟਰ ਪਿਆ ਜੀ, ਜਮਾ ਕੋਕਾ ਪੀਸ, ਸ਼ੀਟ ਤੋਂ ਕਵਰ ਵੀ ਨਹੀਂ ਲਏ ਜੀ, ਡੈਕ ਵਗੈਰਾ ਲੱਗਿਆ ਹੋਇਆ। ਜੇ ਕਿਸੇ ਵੀਰ ਨੇ ਲੈਣਾ ਟਰੈਕਟਰ ਜੀ, ਇਹ ਕਿੰਨੇ ਦਾ ਦੇ ਦਿਆਂਗੇ ਜੀ ਆਪਾਂ ਮੌਕੇ ਤੇ?
ਇਹ ਦੇ ਦਿਆਂਗੇ ਆਪਾਂ 5,85,000 ਦਾ।
5,85,000 ਰੁਪਏ ਦਾ ਟਰੈਕਟਰ ਦੇ ਦਿਆਂਗੇ ਜੀ। ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ, ਜਮਾ ਨਵਾਂ ਟਰੈਕਟਰ ਪਿਆ ਜੀ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੈ ਤੇ ਇਹਦੇ ਨਾਲ ਆ ਗਿਆ 855, 98 ਮਾਡਲ, 1,95,000 ਰੁਪਿਆ ਰੇਟ ਹੈ। ਇਹ ਵੀ ਓਰੀਜਨਲ ਵਾਲਾ ਬਾਈ?
ਇਹ ਮਾੜੇ
ਮਾੜੀ ਮੋਟੀ ਟੱਚਿੰਗ ਹੋਈ ਆ ਮਗਰਾਟਾਂ ਤੇ, ਦੇਖ ਸਕਦੇ ਹੋ ਜੀ। ਊਂ ਟਰੈਕਟਰ ਓਰੀਜਨਲ ਵਾਲਾ, 98 ਮਾਡਲ, ਜੇ ਕਿਸੇ ਵੀਰ ਨੇ ਲੈਣਾ ਜੀ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ। ਤੇ ਇਹ ਕਿੰਨੇ ਦਾ ਦੇਣਾ ਜੀ ਆਪਾਂ?
ਇਹ ਦੇ ਦਾਂਗੇ ਆਪਾਂ 1,65,000 ਦਾ।
1,65,000 ਦਾ ਟਰੈਕਟਰ ਮਿਲ ਜੂ ਜੇ ਕਿਸੇ ਵੀਰ ਨੇ ਲੈਣਾ ਹੈ। ਇਹਦੇ ਨਾਲ ਨਾਲ ਆ ਗਿਆ ਸੋਨਾਲੀਕਾ, ਸੌਰੀ, ਆ ਗਿਆ ਜੀ ਨਿਊ ਹਾਲੈਂਡ, ਨਿਊ ਹਾਲੈਂਡ 3630 ਜੀ। ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਪੂਰਾ ਚੰਗਾ ਜਮਾ। 3630 ਨਿਊ ਹਾਲੈਂਡ, ਜਮਾ ਨਵਾਂ ਟਰੈਕਟਰ ਪਿਆ ਜੀ। ਘੋੜਾ ਬੰਪਰ ਲੱਗਿਆ, ਮੂਹਰੇ ਟੈਂਕੀ ਹੈ ਹਨਾ ਬਾਈ? ਟੈਂਕੀ ਹੈਗੀ ਹੈ ਜੀ, ਸਿਸਟਮ ਵਗੈਰਾ ਲੱਗਿਆ ਜੀ, ਛਤਰੀ ਛੁਤਰੀ ਦੇਖ ਸਕਦੇ ਹੋ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, 17 ਮਾਡਲ, 5,85,000 ਰੁਪਿਆ ਰੇਟ ਹੈ। ਬਾਕੀ ਸਿਰੇ ਬਈ ਆਪਾਂ ਦੇਣਾ ਕਿੰਨੇ ਦਾ ਇਹ?
ਇਹ ਦੇਵਾਂਗੇ ਆਪਾਂ, ਇੱਕ ਤਾਂ ਹੋਰ ਵੀ ਦੇਵਾਂਗੇ, 5,60,000 ਦੇ, ਇੱਕ ਟੈਂਕੀ ਫੁੱਲ ਕਰਕੇ ਦੇਵਾਂਗੇ ਤੇਲ ਦੀ।
5,60,000 ਰੁਪਏ ਦਾ ਟਰੈਕਟਰ ਦੇਣਾ ਤੇ ਬਾਈ ਕਹਿੰਦਾ ਟੈਂਕੀ ਫੁੱਲ ਕਰਕੇ ਦੇਵਾਂਗੇ। ਇਹ ਟਰੈਕਟਰ ਦੀ, ਇਕੱਲੇ ਇਸੇ ਟਰੈਕਟਰ ਦੀ ਟੈਂਕੀ ਫੁੱਲ ਕਰੀ ਜਾਊ ਜੀ। ਇਹ 17 ਮਾਡਲ, 5,85,000 ਰੁਪਿਆ ਡਿਮਾਂਡ ਹੈ ਜੀ, 5.60 ਦਾ ਦੇਣਾ ਹੈ। 3630 ਦੀ ਏਸੇ ਦੀ ਨਿਊ, ਇਹਦੀ ਟੈਂਕੀ ਫੁੱਲ ਕਰੀ ਜਾਊ ਜੇ ਕਿਸੇ ਵੀਰ ਨੇ ਲੈਣਾ। ਤੇ ਸਿਸਟਮ ਵਗੈਰਾ ਸਾਰਾ ਕੁਝ ਐਂ ਦੇਵਾਂਗੇ ਜੀ।
ਸਾਰਾ ਕੋਈ ਮੈਂ ਕਿ ਚੱਲਦਾ ਨੇ ਪੂਰਾ।
ਚੱਲਦਾ ਜੀ, ਸਾਰਾ ਕੁਝ ਐਂ ਮਿਲੂਗਾ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਬਾਈਆਂ ਨਾਲ ਸੰਪਰਕ ਕਰਕੇ ਆ ਸਕਦੇ ਹੋ। ਤੇ ਬਾਕੀ ਸਿਰੇ ਲੋਨ ਵਗੈਰਾ ਵੀ ਹੋ ਜੂ ਜੀ?
ਲੋਨ ਵੀ ਕਰਾ ਦਾਂਗੇ, ਜਿਹੜੇ ਤੇ ਆਖਣਗੇ ਉਹ ਤੇ ਕਰਾ ਦਾਂਗੇ।
ਉਹ ਤੇ ਲੋਨ ਵੀ ਹੋ ਜੂ ਤੇ ਪੁਰਾਣਾ ਟਰੈਕਟਰ ਵੀ ਕੱਟ ਲਓਗੇ?
ਪੁਰਾਣਾ ਰੇਟ ਵੀ।
ਜਾਇਜ਼ ਰੇਟ ਤੇ ਬਾਈ ਕਹਿੰਦਾ ਦੇਵਾਂਗੇ ਟਰੈਕਟਰ, ਜਾਇਜ਼ ਰੇਟ ਤੇ ਪੁਰਾਣਾ ਟਰੈਕਟਰ ਕੱਟਾਂਗੇ। ਤੇ ਬਾਕੀ ਸਿਰੇ ਬਾਈ, ਬਾਈਆਂ ਨੂੰ ਫੋਨ ਉਹੀ ਕਰਿਓ ਕਿਹਨੇ ਟਰੈਕਟਰ ਲੈਣਾ ਹੈ। ਵਾਧੂ ਬਾਈ ਕਹਿੰਦੇ ਫਾਲਤੂ ਐਵੇਂ ਫੋਨ ਨਾ ਕਰਿਓ, ਉਹੀ ਫੋਨ ਕਰਿਓ ਕਿਹਨੇ ਟਰੈਕਟਰ ਲੈਣਾ। ਜਾਇਜ਼ ਰੇਟ ਤੇ ਬਾਈ ਟਰੈਕਟਰ ਦੇਣਗੇ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਬਾਈਆਂ ਨੂੰ ਫੋਨ ਕਰਕੇ ਆ ਸਕਦੇ ਹੋ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।